ਹੈਲੋ, ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ ਜਿਹੜਾ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਇਹ ਕੈਮਰਿਕ ਕਾਟਨ ਹੈਗੀ ਹੈ ਜੀ, ਔਰ ਬਹੁਤ ਹੀ ਸੋਹਣਾ ਇਹਦਾ ਲਾਈਟ ਜਿਹਾ ਸ਼ੇਡ ਹੈ, ਸੀ ਗ੍ਰੀਨ ਲਾਈਟ ਜਿਹਾ, ਔਰ ਇਹਦੇ ਉੱਪਰ ਸਾਰੀ ਦੇ ਉੱਪਰ ਮਸ਼ੀਨ ਦਾ ਵਰਕ ਕੀਤਾ ਹੋਇਆ। ਬੜਾ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹਦੇ ਸਾਈਡਾਂ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ, ਵਿੱਚ ਆਪਾਂ ਲੈਸਾਂ ਐਡ ਕੀਤੀਆਂ ਸੂਟ ਤੇ ਮਸ਼ੀਨ ਦੇ ਵਰਕ ਦੇ ਨਾਲ ਹੀ, ਔਰ ਸੈਂਟਰ ਦੇ ਵਿੱਚ ਇਹ ਬਰੀਕ ਬਰੀਕ ਫਲਾਰ ਪਾਏ ਹੈ, ਔਰ ਨੀਚੇ ਘੇਰੇ ਦੇ ਉੱਪਰ ਵੀ ਆਪਾਂ ਥੋੜਾ ਜਿਹਾ ਵਿੱਚ ਲੇਸਿੰਗ ਦਾ ਕੰਮ ਕਰਕੇ ਨਾਲ ਵਿੱਚ ਮਸ਼ੀਨ ਦਾ ਵਰਕ ਕੀਤਾ ਹੋਇਆ। 4-5 ਜਿਹੜੇ ਫਲਾਰ ਹੈਗੇ ਆ, ਇਹ ਸੂਟ ਦੇ ਘੇਰੇ ਦੇ ਉੱਪਰ ਰੈਡੀ ਹੋਏ ਆ। ਇਹ ਵਾਲਾ ਫਲਾਰ ਜਿਹੜਾ ਹੈਗਾ, ਇਹ ਸੂਟ ਦੀ ਸਲੀਵਸ ਦੇ ਉੱਪਰ ਆਊਗਾ। ਬੜਾ ਹੀ ਸੋਹਣਾ ਸੂਟ ਰੈਡੀ ਹੋਇਆ। ਜੇਕਰ ਤੁਹਾਨੂੰ ਸੂਟ ਇਹ ਸੋਹਣਾ ਲੱਗਦਾ ਤਾਂ ਤੁਸੀਂ ਇਹਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ WhatsApp number ਦੇ ਉੱਪਰ ਮੈਸੇਜ ਕਰਕੇ ਸਾਡੇ ਤੋਂ ਸੂਟ ਬਾਈ ਕਰ ਸਕਦੇ ਹੋ। 7973105349 ਆਪਣਾ WhatsApp number ਹੈ ਜੀ। ਔਰ ਜੇਕਰ ਤੁਸੀਂ ਕਿਸੇ ਹੋਰ ਸੂਟ ਦੇ ਉੱਪਰ, ਕਿਸੇ ਹੋਰ ਸਟੱਫ ਦੇ ਉੱਪਰ ਰੈਡੀ ਕਰਵਾਉਣਾ ਤਾਂ ਆਪਣਾ ਆਰਡਰ ਸਾਨੂੰ ਦੇ ਸਕਦੇ ਹੋ। ਸੋ ਪਲੀਜ਼ ਸਾਡੀ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਡੇਲੀ ਤੁਹਾਡੇ ਨਾਲ 2-3 ਸੂਟ ਸ਼ੇਅਰ ਕਰਿਆ ਕਰਾਂਗੇ ਵਿਦ ਪ੍ਰਾਈਸ ਦੱਸ ਕੇ। ਸੂਟਾਂ ਦੇ ਰੇਟ ਆਪਾਂ ਨਾਲ ਹੀ ਦੱਸਿਆ ਕਰਾਂਗੇ। ਸਾਨੂੰ ਕਾਫੀ ਸਾਰੇ ਮੈਸੇਜ ਆਉਂਦੇ ਆ ਕਿ ਤੁਸੀਂ ਸੂਟਾਂ ਦੇ ਰੇਟ ਨਹੀਂ ਦੱਸਦੇ, ਸੋ ਆਪਾਂ ਸੂਟਾਂ ਦੇ ਰੇਟ ਦੱਸਿਆ ਕਰਾਂਗੇ। ਬਹੁਤ ਹੀ ਵਧੀਆ ਸਟੱਫ ਦਿਆ ਕਰਾਂਗੇ ਜੀ ਆਪਾਂ ਤੁਹਾਨੂੰ, ਕੋਈ ਵੀ ਇਹੋ ਜਿਹੀ ਕੰਪਲੇਂਟ ਵਾਲੀ ਗੱਲ ਨਹੀਂ ਹੋਊਗੀ। ਤੁਸੀਂ ਆਪਣੇ ਤੋਂ ਇੰਡੀਆ ਦੇ ਵਿੱਚ ਕਿਤੇ ਵੀ ਬੈਠੇ ਹੋ, ਸੂਟ ਸਾਡੇ ਤੋਂ ਮੰਗਵਾ ਸਕਦੇ ਆ। ਕੋਰੀਅਰ ਕਰਵਾ ਕੇ ਆਪਾਂ ਤੁਹਾਡੇ ਤੱਕ ਸੂਟ ਪਹੁੰਚਾਵਾਂਗੇ, ਜਿਹਦਾ ਤੁਹਾਨੂੰ ਕੋਈ ਵੀ ਖਰਚਾ ਨਹੀਂ ਪਊਗਾ। ਸ਼ਿਪਿੰਗ ਬਿਲਕੁਲ ਫ੍ਰੀ ਹੈ ਆਪਣੀ। ਆਪਾਂ ਆਲਮੋਸਟ ਸਾਰੀਆਂ ਵੀਡੀਓਜ਼ ਦੇ ਵਿੱਚ ਦੱਸਦੇ ਹੀ ਹਾਂ ਕਿ ਸ਼ਿਪਿੰਗ ਆਪਣੀ ਬਿਲਕੁਲ ਫ੍ਰੀ ਹੈ। ਸੋ ਵਿਦ ਦੁਪੱਟਾ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ, ਕੋਈ ਬਾਹਲੇ ਮਹਿੰਗੇ ਸੂਟ ਨਹੀਂ ਹੈਗੇ। ਇਹ ਵਾਲਾ ਸੂਟ ਜਿਹੜਾ ਹੈਗਾ ਵਿਦਆਊਟ ਦੁਪੱਟਾ, ਇਹ 1900 ਦਾ ਸੂਟ ਹੈ ਜੀ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਫੇਰ ਹੀ ਤੁਹਾਨੂੰ ਸੂਟ ਦੀ ਰੇਂਜ ਦਾ ਪਤਾ ਲੱਗੂਗਾ, ਸਕਿਪ ਨਾ ਕਰਿਆ ਕਰੋ। ਸੋ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thanks ਹੈ ਜੀ। ਸਤਿ ਸ਼੍ਰੀ ਅਕਾਲ ਜੀ।